ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਪੰਜਾਬ ਹੈ ਜਿਹੜਾ ਉਹ ਦਾਨੀ ਸੱਜਣਾ ਦੀ ਧਰਤੀ ਹੈ। ਪੰਜਾਬ ਦੇ ਵਿੱਚ ਸਮੇਂ-ਸਮੇਂ ਤੇ ਜ਼ਰੂਰਤਮੰਦਾਂ ਦੀ, ਗਰੀਬਾਂ ਦੀ ਤੇ ਲੋੜਵੰਦਾਂ ਦੀ ਜਿਹੜੀ ਮਦਦ ਦੇ ਲਈ ਵੱਡੇ ਵੱਡੇ ਜਿਹੜੇ ਦਾਨੀ ਸੱਜਣ ਨੇ, ਸਮਾਜ ਸੇਵੀ ਨੇ, ਆਉਂਦੇ ਰਹਿੰਦੇ ਨੇ। ਪੰਜਾਬ 'ਚ ਤੁਸੀਂ ਲੰਗਰ ਬਹੁਤ ਦੇਖੇ ਹੋਣਗੇ, ਕਿਸੇ ਜਗ੍ਹਾ ਕੱਪੜਿਆਂ ਦਾ ਲੰਗਰ ਦੇਖਿਆ ਹੋਵੇਗਾ, ਕਿਸੇ ਜਗ੍ਹਾ ਲੋਕਾਂ ਦੇ ਢਿੱਡ ਭਰਨ ਦੇ ਲਈ ਖਾਣ ਪੀਣ ਦਾ ਲੰਗਰ ਦੇਖਿਆ ਹੋਵੇਗਾ। ਪਰ ਇੱਥੇ ਜਿੱਥੇ ਸਾਉਣ ਦਾ ਮਹੀਨਾ ਵੀ ਚੱਲ ਰਿਹਾ, ਉੱਥੇ ਚਾਲੇ ਵੀ ਚੱਲ ਰਹੇ ਨੇ, ਵੱਖ-ਵੱਖ ਥਾਂ ਤੇ ਲੰਗਰ ਵੀ ਲੱਗੇ ਹੋਏ ਨੇ। ਪਰ ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਇੱਕ ਇਹੋ ਜਿਹੇ ਲੰਗਰ ਦੇ ਉੱਤੇ, ਜਿੱਥੇ ਆਪਣੇ ਪੁਰਖਿਆਂ ਦੀ ਯਾਦ ਦੇ ਵਿੱਚ, ਜਿੱਥੇ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਬੂਟਿਆਂ ਦਾ ਲੰਗਰ ਲਗਾਇਆ ਗਿਆ, ਕਿਉਂਕਿ ਪੰਜਾਬ ਹੈ ਜਿਹੜਾ ਉਹ ਬਹੁਤ ਜ਼ਿਆਦਾ ਪ੍ਰਦੂਸ਼ਣ ਦੀ ਮਾਰ ਝੱਲ ਰਿਹਾ ਤੇ ਪੰਜਾਬ ਦੇ ਵਿੱਚ ਹਰਿਆਲੀ ਹੈ ਜਿਹੜੀ ਖਤਮ ਹੁੰਦੀ ਜਾ ਰਹੀ ਹੈ। ਦੇਖ ਸਕਦੇ ਹੋ ਕਿ ਅੱਜ ਅਸੀਂ ਆਸਥਾ ਕਲੋਨੀ ਦੇ ਵਿੱਚ ਖੜ੍ਹੇ ਆਂਗੇ, ਜਿੱਥੇ ਬੂਟਿਆਂ ਦਾ ਲੰਗਰ ਲਗਾਇਆ ਗਿਆ ਹੈਗਾ। ਸਾਡੇ ਨਾਲ ਸਮਾਜ ਸੇਵੀ ਰਾਮਪਾਲ ਸਿੰਗਲਾ ਜੀ ਮੌਜੂਦ ਨੇ। ਤਾਂ ਸਿੰਗਲਾ ਜੀ, ਕੀ ਕਹਿਣਾ ਚਾਹੁੰਦੇ ਹੋ ਵੀ ਲੰਗਰ ਬਹੁਤ ਦੇਖੇ ਨੇ, ਪਰ ਇੱਥੇ ਬੂਟਿਆਂ ਦਾ ਲੰਗਰ ਲਗਾਇਆ ਗਿਆ, ਕਿਉਂਕਿ ਪੰਜਾਬ ਦੇ ਵਿੱਚ ਜ਼ਿਆਦਾਤਰ ਪੌਦਿਆਂ ਦੀ ਲੋੜ ਹੈ, ਕਿਉਂਕਿ ਪੰਜਾਬ ਹੈ ਜਿਹੜਾ ਪ੍ਰਦੂਸ਼ਿਤ ਹੁੰਦਾ ਜਾ ਰਿਹਾ ਹੈਗਾ।
ਪੰਜਾਬ ਦੇ ਜਿਹੜੇ ਹਾਲਾਤ ਨੇ ਪ੍ਰਦੂਸ਼ਣ ਦੀ ਵਜ੍ਹਾ ਨਾਲ ਬਹੁਤ ਜ਼ਿਆਦਾ ਖਰਾਬ ਹੋ ਰਹੇ ਨੇ। ਦਿਨੋਂ ਦਿਨ ਪੰਜਾਬੀ ਨੇ ਜਿਹੜੇ ਉਹ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਨੇ ਇਸੇ ਕਰਕੇ। ਸੋ ਇਹਨਾਂ ਨੇ ਇੱਕ ਬਹੁਤ ਵਧੀਆ ਕਾਰਜ ਕੀਤਾ, ਲੰਗਰ ਦੇ ਨਾਲ ਨਾਲ ਜਿਹੜਾ ਬੂਟਿਆਂ ਦੀ ਵਿਤਰਨ ਕਰ ਰਹੇ ਨੇ ਆਪਣੇ ਪਾਪਾ ਜੀ ਦੀ ਇਹ ਬਰਸੀ ਦੇ ਉੱਤੇ। ਇੱਕ ਵਧੀਆ ਕਾਰਜ ਸੋਨੀ ਜੀ ਨੇ ਕੀਤਾ, ਮੈਂ ਇਹਦੀ ਸ਼ਲਾਘਾ ਕਰਦਾ।
ਜਿਵੇਂ ਆਪਣੇ ਪੁਰਖਿਆਂ ਨੂੰ ਅਮਰ ਰੱਖਣਾ ਬਹੁਤ ਲੋਕ ਕਰਦੇ ਨੇ, ਪਰ ਇਹਨਾਂ ਨੇ ਜਿਸ ਹਿਸਾਬ ਨਾਲ ਲਾਲਾ ਅਮਰਨਾਥ ਜੀ ਨੂੰ ਅਮਰ ਕੀਤਾ ਗਾ, ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਦੀ ਪਹਿਲ ਕਦਮੀ ਨੂੰ? ਇੱਕ ਅਨੋਖੇ ਢੰਗ ਨਾਲ ਉਹਨਾਂ ਦੀ ਹਰ ਸਾਲ ਬਰਸੀ ਮਨਾਉਂਦੇ ਨੇ।
ਇੱਕ ਵਧੀਆ ਮਿਸਾਲ ਕਾਇਮ ਕੀਤੀ ਹੈ ਉਹਨਾਂ ਨੇ ਆਪਦਾ ਇੱਕ ਹੋਣਹਾਰ ਸੁਪੁੱਤਰ ਹੋਣ ਦੇ ਨਾਤੇ। ਮੈਂ ਚਾਹੂੰਗਾ ਇਸੇ ਤਰ੍ਹਾਂ ਸਾਰੇ ਜਿਹੜੇ ਪੰਜਾਬੀ ਨੌਜਵਾਨ ਨੇ ਉਹ ਇਹਨਾਂ ਦੇ ਪੂਰਨਿਆਂ ਤੇ ਚੱਲਦੇ ਹੋਏ ਇਸੇ ਤਰ੍ਹਾਂ ਪੰਜਾਬ ਨੂੰ ਹਰਾ ਭਰਾ ਬਣਾਉਣ ਦੇ ਲਈ ਇਸ ਵਾਤਾਵਰਨ ਨੂੰ ਜਿਹੜਾ ਕਿ ਅਸ਼ੁੱਧਤਾ ਹੋ ਚੁੱਕੀ ਹੈ, ਉਹਨੂੰ ਸ਼ੁੱਧ ਕਰਨ ਲਈ ਵੱਧ ਤੋਂ ਵੱਧ ਬੂਟੇ ਵਿਤਰਨ ਕਰਨ।
ਤਾਂ ਸਾਡੇ ਨਾਲ ਸੁਖਵਿੰਦਰ ਭੰਡਾਰੀ ਜੀ ਮੌਜੂਦ ਨੇ। ਤਾਂ ਭੰਡਾਰੀ ਸਾਹਿਬ, ਜਿਸ ਤਰ੍ਹਾਂ ਇੱਥੇ ਲਾਲਾ ਅਮਰਨਾਥ ਜੀ ਯਾਦ ਦੇ ਵਿੱਚ ਅੱਜ ਬੂਟਿਆਂ ਦਾ ਲੰਗਰ ਲਗਾਇਆ ਗਿਆ, ਤੁਸੀਂ ਸਮਾਜ ਸੇਵੀ ਵੀ ਹੋ, ਵਾਤਾਵਰਨ ਪ੍ਰੇਮੀ ਵੀ ਹੋ, ਤੁਸੀਂ ਵਾਤਾਵਰਨ ਨੂੰ ਲੈ ਕੇ ਉੱਦਮ ਕਰਦੇ ਰਹਿੰਦੇ ਹੋ, ਪਰ ਅੱਜ ਬਰਸੀ ਮੌਕੇ ਇੱਕ ਵੱਖਰੀ ਨਿਵੇਕਲੀ ਪਹਿਲ ਕੀਤੀ ਗਈ ਹੈ, ਇਹਨੂੰ ਕਿਵੇਂ ਦੇਖਦੇ ਹੋ?
ਇਹ ਜਿਹੜਾ ਪ੍ਰੋਗਰਾਮ ਅੱਜ ਦਾ ਹੈ, ਇਹ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਦੇ ਲਈ ਇੱਕ ਪ੍ਰੇਰਨਾ ਸਰੋਤ ਹੈ, ਕਿਉਂਕਿ ਜੋ ਵੀ ਆਪਾਂ ਬੱਚਿਆਂ ਦੇ ਜਨਮ ਦਿਨ ਮਨਾਉਂਦੇ ਹਾਂ, ਕੋਈ ਬਰਸੀ ਬਜ਼ੁਰਗਾਂ ਦੀ ਮਨਾਉਂਦੇ ਹਾਂ, ਉਹਦੀ ਥਾਂ 'ਤੇ ਅਗਰ ਬੂਟਿਆਂ ਦਾ ਪ੍ਰਸ਼ਾਦ, ਬੂਟਿਆਂ ਦਾ ਭੰਡਾਰਾ ਲਾਇਆ ਜਾਵੇ, ਜਿਵੇਂ ਇੱਥੇ ਦੀਪਕ ਸੋਨੀ ਜੀ ਵੱਲੋਂ ਲਾਇਆ ਗਿਆ, ਨਾਲੇ ਤਾਂ ਇੱਕ ਜਿਹੜਾ ਸਾਡਾ ਪੰਜਾਬ ਆ ਜਿੱਥੇ ਬਹੁਤ ਦਰੱਖਤਾਂ ਦੀ ਘਾਟ ਆ ਗਈ, ਉਹ ਹਰਿਆ ਭਰਿਆ ਬਣੇ। ਅਤੇ ਜਦੋਂ ਅਸੀਂ ਆਪਣੇ ਬਜ਼ੁਰਗਾਂ ਦੀ ਯਾਦ 'ਚ ਬੂਟੇ ਵੰਡਦੇ ਹਾਂ, ਲਾਉਂਦੇ ਹਾਂ, ਤਾਂ ਅਸੀਂ ਉਹਨੂੰ ਪਾਲਣ 'ਤੇ ਵੀ ਸਾਡਾ ਧਿਆਨ ਕੁਦਰਤੀ ਜਾਂਦਾ ਵੀ ਅਸੀਂ ਉਹਨਾਂ ਨੂੰ ਪਾਲੀਏ, ਸਾਡੇ ਬਜ਼ੁਰਗਾਂ ਦੀ ਯਾਦ ਵਿੱਚ ਲਾਇਆ ਗਿਆ। ਸੋ ਇਸ ਜਿਹੜਾ ਪ੍ਰੋਗਰਾਮ ਆ, ਇਹ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ ਸਾਰਿਆਂ ਨੂੰ। ਸੋ ਆਪਣੇ ਖੁਸ਼ੀਆਂ ਦੇ, ਗਮੀਆਂ ਦੇ ਮੌਕਿਆਂ 'ਤੇ ਵੱਧ ਤੋਂ ਵੱਧ ਬੂਟੇ ਲਾਉਣੇ ਚਾਹੀਦੇ ਨੇ ਅਤੇ ਸਭ ਤੋਂ ਵੱਡੀ ਮਾਨਵਤਾ ਦੀ ਸੇਵਾ ਹੈ।
ਤਾਂ ਦੇਖ ਸਕਦੇ ਹੋਗੇ ਪਿੱਛੇ ਕਿਸ ਪ੍ਰਕਾਰ ਬੂਟੇ ਨੇ ਜਿਹੜੇ ਰੱਖੇ ਗਏ ਨੇ। ਵੱਖ-ਵੱਖ ਕਿਸਮ ਦੇ ਬੂਟੇ ਨੇ, ਫਲਦਾਰ, ਛਾਂਦਾਰ ਅਤੇ ਹੋਰ ਬਹੁਤ ਸਾਰੇ ਬੂਟੇ ਨੇ ਇੱਥੇ ਰੱਖੇ ਗਏ ਨੇ ਤੇ ਬੂਟਿਆਂ ਦਾ ਲੰਗਰ ਹੈ ਜਿਹੜਾ ਲਗਾ ਕੇ ਅੱਜ ਵਾਤਾਵਰਣ ਦੀ ਸੰਭਾਲ ਤਾਂ ਕੀਤੀ ਜਾ ਰਹੀ ਹੈ, ਉੱਥੇ ਹੀ ਆਪਣੇ ਪੁਰਖਿਆਂ ਦੀ ਯਾਦ ਦੇ ਵਿੱਚ ਇਹ ਬੂਟਿਆਂ ਦਾ ਲੰਗਰ ਲਗਾ ਕੇ ਪੰਜਾਬ ਨੂੰ ਇੱਕ ਨਵੀਂ ਪਹਿਲ ਹੈ ਜਿਹੜੀ ਕੀਤੀ ਜਾ ਰਹੀ ਹੈ, ਜਿੱਥੇ ਜਿੱਥੇ ਪੁਰਖੇ ਤਾਂ ਅਮਰ ਰਹਿਣਗੇ ਹੀ ਰਹਿਣਗੇ, ਪਰ ਉਹਨਾਂ ਦੇ ਲਗਾਏ ਹੋਏ ਬੂਟਿਆਂ ਦੇ ਨਾਲ ਜਿੱਥੇ ਹੋਰ ਲੋਕਾਂ ਨੂੰ ਜ਼ਿੰਦਗੀ ਮਿਲੇਗੀ, ਹੋਰ ਲੋਕਾਂ ਨੂੰ ਸਾਹ ਮਿਲੇਗਾ, ਉੱਥੇ ਹੀ ਪੰਜਾਬ ਹੈ ਜਿਹੜਾ ਹਰਿਆ ਭਰਿਆ ਬਣੇਗਾ। ਸਾਡੇ ਨਾਲ ਇੱਥੇ ਹੋਰ ਵੀ ਭਟਾਣੀ ਜੀ ਮੌਜੂਦ ਨੇ, ਸਮਾਜ ਸੇਵੀ। ਭਟਾਣੀ ਜੀ, ਕਿਵੇਂ ਹੋ? ਤੇ ਜਿਸ ਤਰ੍ਹਾਂ ਅੱਜ ਲਾਲਾ ਅਮਰਨਾਥ ਜੀ ਦੀ ਯਾਦ ਦੇ ਵਿੱਚ ਬੂਟਿਆਂ ਦਾ ਲੰਗਰ ਲਗਾਇਆ ਗਿਆ, ਕੱਪੜੇ ਦਾ ਲੰਗਰ ਵੀ ਦੇਖਿਆ, ਖਾਣ ਪੀਣ ਦਾ ਲੰਗਰ ਵੀ ਦੇਖਿਆ। ਵੈਸੇ ਤਾਂ ਸਾਉਣ ਦਾ ਮਹੀਨਾ ਚੱਲ ਰਿਹਾ, ਚਾਲੇ ਵੀ ਚੱਲ ਰਿਹਾ, ਲੰਗਰ ਜਗ੍ਹਾ ਜਗ੍ਹਾ ਲੱਗੇ ਹੋਏ ਨੇ, ਪਰ ਇੱਥੇ ਆਪਾਂ ਦੇਖ ਰਹੇ ਹਾਂ ਬੂਟਿਆਂ ਦਾ ਲੰਗਰ ਲਗਾਇਆ ਗਿਆ ਜਲ, ਹਾਲਾਂਕਿ ਜਿਸ ਦੀ ਲੋੜ ਜ਼ਿਆਦਾ ਹੈ, ਕਿਉਂਕਿ ਬਜ਼ੁਰਗ ਤਾਂ ਹੀ ਅਮਰ ਰਹਿਣਗੇ, ਉਹਨਾਂ ਦੀ ਯਾਦ 'ਚ ਜਦੋਂ ਬੂਟੇ ਲੱਗਣਗੇ ਤਾਂ ਕਈ ਲੋਕਾਂ ਨੂੰ ਸਾਹ ਮਿਲੂਗਾ, ਲੋਕਾਂ ਨੂੰ ਛਾਂ ਮਿਲੇਗੀ। ਕਿਵੇਂ ਦੇਖਦੇ ਹੋ?
ਜਿਹੜਾ ਇਹ ਅੱਜ ਲਾਲਾ ਅਮਰਨਾਥ ਜੀ ਦੀ ਪੰਜਵੀਂ ਬਰਸੀ ਹੈ, ਜੋ ਸ਼੍ਰੀ ਸੋਨੀ ਬਾਂਸਲ ਜੀ, ਜਿਹੜੇ ਕਿ ਉਹਨਾਂ ਦੇ ਸੁਪੁੱਤਰ ਨੇ, ਔਰ ਲਵਲੀ ਜੀ ਵੱਲੋਂ ਇਹ ਅੱਜ ਦਾ ਉਹਨਾਂ ਦੀ ਬਰਸੀ ਦੇ ਮੌਕੇ ਬੂਟਿਆਂ ਦਾ ਲੰਗਰ ਲਗਾਇਆ ਜਾ ਰਿਹਾ ਹੈ ਔਰ ਨਾਲ ਹੀ ਉਹਨਾਂ ਦੇ ਵੱਲੋਂ ਸਾਰੀ ਜਨਤਾ ਦੇ ਲਈ ਇੱਕ ਭੋਜਨ ਜਿਹੜਾ ਹੈ ਲੰਗਰ, ਉਹ ਵੀ ਲਗਾਇਆ ਜਾ ਰਿਹਾ ਹੈ, ਕਿਉਂਕਿ ਜੋ ਸਾਡੇ ਲਾਲਾ ਅਮਰਨਾਥ ਜੀ ਸਨ, ਬਹੁਤ ਹੀ ਨੇਕ ਇਨਸਾਨ ਸਨ, ਸਮਾਜ ਸੇਵੀ ਸਨ। ਉਹਨਾਂ ਦੀ ਸਾਡੇ ਇਲਾਕੇ ਨੂੰ ਬਹੁਤ ਵੱਡੀ ਦੇਣ ਹੈ। ਅੱਜ ਜਿੰਨੀ ਵੀ ਅਸੀਂ ਵੱਡੀਆਂ ਕਲੋਨੀਆਂ ਦੇਖਦੇ ਹਾਂ, ਜੋ ਡਿਵੈਲਪਮੈਂਟ ਦੇਖਦੇ ਹਾਂ, ਜੋ ਸਕੂਲ ਨੇ, ਉਹ ਲਾਲਾ ਜੀ ਦਾ ਬਹੁਤ ਵੱਡਾ ਉਹਦੇ ਵਿੱਚ ਯੋਗਦਾਨ ਹੈ। ਔਰ ਲਾਲਾ ਜੀ ਵਾਤਾਵਰਨ ਪ੍ਰੇਮੀ ਵੀ ਬਹੁਤ ਸਨ ਉਹ, ਔਰ ਉਸ ਦੇ ਨਾਲ ਨਾਲ ਸਵਾਮੀ ਜੀ ਦੇ ਬੜੇ ਹੀ ਸ਼ਰਧਾਲੂ ਸਨ ਤੇ ਸਵਾਮੀ ਅਮਰਤਾਨੰਦ ਜੀ ਔਰ ਸਵਾਮੀ ਅਨੰਤਾਨੰਦ ਜੀ ਰਾਮ ਜੀ, ਉਹ ਵੀ ਅੱਜ ਉਹਨਾਂ ਦੀ ਬਰਸੀ ਦੇ ਉੱਪਰ ਫੁੱਲ ਚੜਾਉਣ ਦੇ ਲਈ, ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਇੱਥੇ ਪਹੁੰਚੇ ਹਨ। ਔਰ ਲਾਲਾ ਜੀ ਨੇ ਸਾਡੇ ਇਲਾਕੇ ਨੂੰ ਹਰਾ ਭਰਾ ਬਣਾਉਣ ਦੇ ਲਈ ਜਿੱਥੇ ਸੋਨੀ ਜੀ ਨੇ ਉਹਨਾਂ ਦੀ ਯਾਦ ਦੇ ਵਿੱਚ ਲੰਗਰ ਲਾਇਆ ਹੈ, ਉੱਥੇ ਬੂਟਿਆਂ ਦਾ ਵੀ ਲੰਗਰ ਜਿਹੜਾ ਹੈ ਉਹ ਨਾਲ ਲਗਾਇਆ ਤਾਂ ਕਿ ਸਾਡੇ ਇਲਾਕੇ ਨੂੰ ਹੋਰ ਵੀ ਹਰਾ ਭਰਾ ਬਣਾਇਆ ਜਾ ਸਕੇ।
ਤਾਂ ਇਹ ਸੀਗੇ ਵੱਖ-ਵੱਖ ਸ਼ਹਿਰ ਦੇ ਸਮਾਜ ਸੇਵੀ ਜੋ ਇਸ ਬਰਸੀ ਸਮਾਗਮ ਦੇ ਵਿੱਚ ਪਹੁੰਚੇ ਨੇਗੇ ਤੇ ਵੱਖ-ਵੱਖ ਬੂਟੇ ਨੇ ਜਿਹੜੇ ਉਹ ਵੰਡੇ ਜਾ ਰਹੇ ਨੇ। ਸਾਡੇ ਨਾਲ ਹੋਰ ਵੀ ਇਸੇ ਸ਼ਹਿਰ ਦੀਆਂ ਸ਼ਖਸੀਅਤਾਂ, ਪਤਵੰਤੇ ਸੱਜਣ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਵਾਮੀ ਅਮਰਨਾਥ ਜੀ ਮਹਾਰਾਜ ਸਾਡੇ ਨਾਲ ਮੌਜੂਦ ਨੇ। ਸਵਾਮੀ ਜੀ, ਪੁਰਖਿਆਂ ਦੀ ਬਰਸੀ ਸਾਰੇ ਮਨਾਉਂਦੇ ਨੇ, ਕੋਈ ਕੱਪੜੇ ਦਾ ਲੰਗਰ ਲਾਉਂਦਾ, ਕੋਈ ਖਾਣ ਪੀਣ ਦਾ, ਪਰ ਇੱਥੇ ਬੂਟਿਆਂ ਦਾ ਲੰਗਰ ਲਗਾਇਆ ਗਿਆ ਜਿਹੜਾ ਤੁਸੀਂ ਵਾਤਾਵਰਨ ਪ੍ਰੇਮੀ ਵੀ ਹੋ ਤੇ ਅੱਜ ਕਿਵੇਂ ਦੇਖਦੇ ਹੋ ਤੁਸੀਂ ਵੀ ਅੱਜ ਇਸ ਸ਼ੁਭ ਮੌਕੇ ਤੇ ਪਹੁੰਚੇ ਹੋ, ਲਾਲਾ ਅਮਰਨਾਥ ਜੀ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ ਹੋ, ਉਹਨਾਂ ਦੇ ਸੁਪੁੱਤਰ ਵੱਲੋਂ ਪਹਿਲ ਕਦਮੀ ਪਿਛਲੇ 5 ਸਾਲ ਤੋਂ ਕੀਤੀ ਜਾ ਰਹੀ, ਕਿਵੇਂ ਦੇਖਦੇ ਹੋ?
ਇਹ ਜਿਹੜੀ ਅੱਜ ਉਹਨਾਂ ਦੀ ਪੰਜਵੀਂ ਪੁੰਨ ਤਿਥੀ ਹੈ, ਇਹਦੇ ਬਾਰੇ ਬੂਟਿਆਂ ਦੀ ਗੱਲ ਤੁਸੀਂ ਕੀਤੀ। ਲੰਗਰ ਤਾਂ ਹਰੇਕ ਲਾਉਂਦਾ ਹੈ, ਪਰ ਇਹ ਬੂਟਿਆਂ ਦਾ ਲੰਗਰ ਜਿਹੜਾ ਹੈ, ਕਿਉਂਕਿ ਲਾਲਾ ਜੀ ਦਾ ਜੀਵਨ ਜਿਹੜਾ ਉਹ ਬੜਾ ਸ਼ਾਂਤਮਈ ਸੀ। ਉਹ ਹਮੇਸ਼ਾ ਜੀਵਾਂ ਨੂੰ ਛਾਇਆ ਦੇ ਕੇ ਖੁਸ਼ ਰਹਿੰਦੇ ਸੀ ਔਰ ਵਾਤਾਵਰਣ ਦੇ ਪ੍ਰੇਮੀ ਸੀ। ਉਸ ਨੂੰ ਉਹਨਾਂ ਦੇ ਸੁਪੁੱਤਰ ਇਹ ਫੁੱਲ ਚੜਾਉਂਦੇ ਆ ਇਸ ਗੱਲ ਨੂੰ, ਕਿਉਂਕਿ ਸਮਾਜ ਦੇ ਅੰਦਰ ਅੱਜ ਬੂਟਿਆਂ ਦੀ ਬਹੁਤ ਲੋੜ ਹੈ। ਪ੍ਰਦੂਸ਼ਣ ਸਾਡਾ ਖਰਾਬ ਹੋ ਗਿਆ ਬੂਟਿਆਂ ਕਾਰਨ।
ਤਾਂ ਬੂਟੇ ਜਿਹੜੇ ਆ ਉਹ ਲੱਗਣੇ ਚਾਹੀਦੇ ਆ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ। ਇਸੇ ਦੇ ਨਾਲ ਹੀ ਸਾਰੀ ਸ਼ੁਰੂਆਤ ਹੋਣੀ ਹੈ, ਪਹਿਲ ਹੋਣੀ ਹੈ। ਤਾਂ ਇਹ ਬੂਟਿਆਂ ਦਾ ਜਿਹੜਾ ਕੰਮ ਕੀਤਾ ਹੈ, ਬਹੁਤ ਹੀ ਸ਼ਲਾਘਾਯੋਗ ਹੈ। ਔਰ ਐਸੇ ਲਾਲਾ ਜੀ ਸਾਡੇ ਅਮਰਨਾਥ ਜੀ ਸੀਗੇ, ਉਸੇ ਤਰ੍ਹਾਂ ਹੀ ਉਹਨਾਂ ਦੇ ਸੁਪੁੱਤਰ ਜਿਹੜੇ ਆ ਦੀਪਕ ਸੋਨੀ ਜੀ ਔਰ ਇਹਨਾਂ ਦੇ ਬੜੇ ਬੇਟੇ ਘਨਸ਼ਾਮ ਜੀ ਔਰ ਸਾਰੇ ਪੋਤਰੇ ਮਿਲ ਕੇ ਔਰ ਮਾਤਾ ਸਿਮਲਾ ਰਾਣੀ ਉਹਦੀ ਆਗਿਆ ਦੇ ਨਾਲ ਇਹ ਸਾਰਾ ਕੰਮ ਹਰ ਸਾਲ ਕਰਦੇ ਆ। ਤਾਂ ਬਹੁਤ ਹੀ ਸੁੰਦਰ ਇਹ ਸ਼ਲਾਘਾਯੋਗ ਕਦਮ ਹੈ। ਇਸ ਤਰ੍ਹਾਂ ਸਭ ਨੂੰ ਕਰਨਾ ਚਾਹੀਦਾ ਹੈ। ਲੰਗਰ ਤਾਂ ਲੱਗੀ ਜਾਂਦੇ ਆ, ਬੂਟਿਆਂ ਦਾ ਲੰਗਰ ਲਾਣਾ ਬਹੁਤ ਵੱਡੀ ਗੱਲ ਹੈ। ਤਾਂ ਇਸ ਕਰਕੇ ਮੈਂ ਇਹਦੇ ਲਈ ਬਹੁਤ ਬਹੁਤ ਵਧਾਈ ਦਿੰਦਾ ਇਹਨਾਂ ਨੂੰ ਔਰ ਲਾਲਾ ਜੀ ਨੂੰ ਸ਼ਰਧਾਂਜਲੀ ਸਮਰਪਿਤ ਕਰਦਾ, ਤਾਂ ਕਿ ਉਹ ਹਮੇਸ਼ਾ ਲਈ ਐਵੇਂ ਜਿਵੇਂ ਜਿਵੇਂ ਬੂਟਿਆਂ ਦੀ ਛਾਇਆ ਮਿਲੇ, ਉਹਨਾਂ ਚੋਂ ਵੀ ਠੰਡੀ ਹਵਾ ਪਰਿਵਾਰ ਨੂੰ ਮਿਲਦੀ ਰਹੇ। ਜੈ ਸ਼ਿਵ ਸ਼ੰਕਰ।
ਤੇ ਸਾਡੇ ਨਾਲ ਪਰਮ ਪੂਜਿਆ ਪੰਡਿਤ ਜੀ ਮੌਜੂਦ ਨੇ। ਪੰਡਿਤ ਜੀ, ਪਹਿਲਾਂ ਜਨਮ ਵੇਲੇ ਇੱਕ ਬੂਟਾ ਲਗਾਉਂਦੇ ਹੁੰਦੇ ਸੀ ਤਾਂ ਕਿ ਉਹ ਯਾਦ ਰਹੇ, ਹਨਾ? ਪਰ ਇਹਨਾਂ ਨੇ ਬਰਸੀ ਮੌਕੇ ਪਹਿਲ ਕੀਤੀ ਹੈ। ਕਿੰਨੇ ਬੂਟੇ ਹਰ ਸਾਲ ਲੱਗਦੇ ਨੇ, ਕਿੰਨੇ ਬੂਟੇ ਵੰਡੇ ਜਾਂਦੇ ਨੇ, ਇਹਨੂੰ ਕਿਵੇਂ ਦੇਖਦੇ ਹੋ?
ਤੂੰ ਦੱਸ, ਬੋਲ ਬੋਲ।
ਅੱਜ ਲਾਲਾ ਜੀ ਦੀ ਪੁੰਨ ਤਿਥੀ ਹੈ। ਉਸ ਤਿਥੀ ਦੇ ਉਪਲਕਸ਼ ਦੇ ਵਿੱਚ ਆਸਥਾ ਕਲੋਨੀ ਦੇ ਜੋ ਦੀਪਕ ਸੋਨੀ ਜੀ ਨੇ, ਉਹਨਾਂ ਨੇ ਆਪਣੇ ਪਿਤਾ ਜੀ ਦੀ ਅੱਜ ਪੁੰਨ ਤਿਥੀ ਮਨਾਈ ਹੈ। ਹਰ ਸਾਲ ਇੱਥੇ 1100 ਬੂਟਿਆਂ ਦਾ ਲੰਗਰ ਲਾਇਆ ਜਾਂਦਾ, ਫਲਦਾਰ ਬ੍ਰਿਕਸ਼। ਇਹ ਬੂਟੇ ਸੰਕੇਤ ਦਿੰਦੇ ਨੇ ਕਿ ਲਾਲਾ ਜੀ ਨੇ ਆਪਦੇ ਬੱਚਿਆਂ ਨੂੰ ਕੀ ਸੰਸਕਾਰ ਦਿੱਤੇ ਨੇ। ਉਹਨਾਂ ਦਾ ਨਾਂ ਵੀ ਲਾਲਾ ਅਮਰਨਾਥ ਸੀ ਤੇ ਆਪਦੇ ਬੱਚਿਆਂ ਨੂੰ ਵੀ ਸੰਸਕਾਰ ਐਸੇ ਦਿੱਤੇ ਨੇ ਕਿ ਅੱਜ ਹਰ ਸਾਲ ਉਹਨਾਂ ਦੀ ਪੁੰਨ ਤਿਥੀ ਦੇ ਉੱਤੇ ਲੰਗਰ ਲਾਇਆ ਜਾਂਦਾ ਬੂਟਿਆਂ ਦਾ, ਅੰਨ ਦਾ ਵੀ ਲੰਗਰ ਲਾਇਆ ਜਾਂਦਾ ਹੈਗਾ। ਸੋ ਅਮਰਨਾਥ ਉਹਨਾਂ ਦਾ ਨਾਂ ਸੀ, ਬੱਚਿਆਂ ਨੂੰ ਵੀ ਸੰਸਕਾਰ ਐਸੇ ਦਿੱਤੇ ਵੀ ਬੱਚਿਓ, ਜੀਵਨ ਦੇ ਵਿੱਚ ਐਸਾ ਕੰਮ ਕਰੋ ਜਿਸ ਦੇ ਨਾਲ ਯਾਦਗਾਰੀ ਬਣੀ ਰਹੇ। ਜਦੋਂ ਇਹ ਫਲਦਾਰ ਬ੍ਰਿਕਸ਼ ਬੂਟੇ ਦੇਣਗੇ, ਆਕਸੀਜਨ ਦੇਣਗੇ, ਸਮਾਜ ਨੂੰ ਬੜੀ ਸੇਧ ਦੇਣਗੇ, ਤਾਂ ਇਸ ਨੂੰ ਦੇਖ ਕੇ ਲੋਕਾਂ ਨੂੰ ਬੜੀ ਪ੍ਰੇਰਨਾ ਮਿਲਦੀ ਹੈ। ਇਹ ਲਾਲਾ ਜੀ ਦੇ ਸੰਸਕਾਰ ਨੇ। ਲੰਗਰ ਤਾਂ ਜਿਹੜਾ ਲੱਗਿਆ ਲੱਗਿਆ ਹੀ ਹੈ, ਇਹ ਬੂਟੇ ਦੱਸਦੇ ਨੇ ਵੀ ਲਾਲਾ ਜੀ ਨੇ ਆਪਦੇ ਬੱਚਿਆਂ ਨੂੰ ਕੀ ਸੰਸਕਾਰ ਦਿੱਤੇ।
ਦੀਪਕ ਜੀ, ਜਿਸ ਤਰ੍ਹਾਂ ਅੱਜ ਪਹਿਲ ਕਦਮੀ ਕੀਤੀ ਗਈ ਕਿ ਬਰਸੀ ਦੇ ਮੌਕੇ, ਕਿੱਥੋਂ ਮਨ ਦੇ ਵਿੱਚ ਵਿਚਾਰ, 2 ਮਿੰਟ। ਜਿਸ ਤਰ੍ਹਾਂ ਹਰ ਕੋਈ ਚਾਹੁੰਦਾ ਸਾਡੇ ਪੁਰਖੇ ਅਮਰ ਰਹਿਣ, ਲਾਲਾ ਅਮਰਨਾਥ ਜੀ ਦਾ ਨਾਮ ਵੀ ਅਮਰ ਸੀ ਤੇ ਬੱਚਿਆਂ ਨੇ ਉਹਨਾਂ ਨੂੰ ਵਾਕਈ ਅਮਰ ਬਣਾਤਾ। ਅੱਗੇ ਆਪਾਂ ਬੂਟੇ ਲਗਾਉਂਦੇ ਸੀ ਜਨਮ ਵੇਲੇ, ਇੱਕ ਯਾਦ ਰਹਿੰਦੀ ਸੀ। ਅੱਜ ਉਹਨਾਂ ਦੀ ਪੰਜਵੀਂ ਬਰਸੀ ਹੈ, ਬੂਟੇ ਵੰਡੇ ਜਾਂਦੇ ਨੇ ਹਰ ਸਾਲ, ਇਹਨੂੰ ਕਿਵੇਂ ਦੇਖਦੇ ਹੋ?
ਬਹੁਤ ਅੱਛਾ ਕੰਮ ਕਰ ਰਹੇ ਹੈ ਇਹ। ਹਰ ਸਾਲ ਹੀ ਬੂਟੇ ਵੰਡਦੇ ਹੈ। ਇਹ ਜਿਹੜਾ ਬੂਟਾ ਹੈ, ਹਰ ਬੰਦੇ ਨੂੰ ਹਰ ਸਾਲ ਜਿਉਂਦਾ ਰੱਖਣ ਵਾਸਤੇ ਹੀ ਬੂਟੇ ਵੰਡੇ ਜਾਂਦੇ ਹੈ। ਇਹ ਬਹੁਤ ਵਧੀਆ ਕੰਮ ਹੈ, ਆਕਸੀਜਨ ਦਿੰਦੇ ਹੈ। ਜਿਹੜਾ ਬੂਟਾ ਹੈ, ਇੱਕ ਇੱਕ ਬੰਦੇ ਨੂੰ ਨਹੀਂ, 100 ਬੰਦੇ ਨੂੰ ਇੱਕ ਬੂਟਾ ਆਕਸੀਜਨ ਦਿੰਦਾ ਘੱਟੋ ਘੱਟ। ਇਸ ਲਈ ਬਹੁਤ ਵਧੀਆ ਕੰਮ ਹੋ ਰਿਹਾ ਹੈ।
ਤਾਂ ਕਿਵੇਂ ਦੇਖਦੇ ਹੋ ਕਿ ਇਹ ਪਹਿਲ ਕਦਮੀ ਹੋਰਾਂ ਨੂੰ ਵੀ ਕਰਨੀ ਚਾਹੀਦੀ, ਕਿਉਂਕਿ ਲੰਗਰ ਬਹੁਤ ਤਰ੍ਹਾਂ ਦੇ ਲੱਗਦੇ ਨੇ, ਪਰ ਇਹੋ ਜਿਹੇ ਲੰਗਰ ਪੰਜਾਬ ਨੂੰ ਲੋੜ ਹੈ?
ਨਹੀਂ, ਇਹ ਲੰਗਰ ਬਹੁਤ ਲੱਗਦੇ ਆ। ਅਸੀਂ ਲਾਇਨਸ ਕਲੱਬ ਵੱਲੋਂ ਵੀ ਹਰ ਸਾਲ ਇੱਕ ਅੱਧਾ ਲੰਗਰ ਲਾਉਣਾ ਹੀ ਲਾਉਣਾ ਬੂਟਿਆਂ ਦਾ। ਐਤਕੀ ਵੀ ਲਾ ਰਹੇ ਹਾਂ ਅਗਲੇ 15-20 ਦਿਨਾਂ ਤੱਕ।
ਇਹ ਮਤਲਬ ਬਹੁਤ ਅੱਛੀ ਗੱਲ ਹੈ, ਬਹੁਤ ਵਧੀਆ ਲੰਗਰ ਵੀ ਲੰਗਰ ਲੱਗਣੇ ਚਾਹੀਦੇ, ਵੱਧ ਤੋਂ ਵੱਧ ਲੱਗਣੇ ਚਾਹੀਦੇ।
ਤਾਂ ਇਹ ਸੀਗੇ ਸ਼ਹਿਰ ਦੇ ਪਤਵੰਤੇ ਸੱਜਣ ਤੇ ਸਮਾਜ ਸੇਵੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਤੇ ਅੱਜ ਕਿਸ ਪ੍ਰਕਾਰ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਬਰਸੀ ਸਮਾਗਮ ਦੇ ਮੌਕੇ ਬੂਟਿਆਂ ਦਾ ਲੰਗਰ ਵੀ ਲਗਾਇਆ ਗਿਆ ਤੇ ਲੋਕਾਂ ਦਾ ਢਿੱਡ ਵੀ ਭਰਿਆ ਜਾ ਰਿਹਾ, ਲੋਕਾਂ ਨੂੰ ਸਾਹ ਵੀ ਦਿੱਤਾ ਜਾ ਰਿਹਾ, ਫਲਦਾਰ ਬੂਟੇ ਲਗਾ ਕੇ ਉਹਨਾਂ ਨੂੰ ਫਲ ਵੀ ਦਿੱਤੇ ਜਾ ਰਹੇ ਨੇ। ਤਾਂ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਪਹਿਲ ਕਦਮੀਆਂ ਕਰਨੀਆਂ ਚਾਹੀਦੀਆਂ। ਖੁਸ਼ੀਆਂ ਮਨਾਓ ਪਰ ਵਾਤਾਵਰਨ ਦੀ ਸੰਭਾਲ ਦੇ ਨਾਲ ਮਨਾਓ। ਆਪਣੇ ਪੁਰਖਿਆਂ ਨੂੰ ਜੇਕਰ ਅਮਰ ਹੀ ਕਰਨਾ ਤਾਂ ਕੋਈ ਇਹੋ ਜਿਹਾ ਕੰਮ ਕਰੋ, ਇਹੋ ਜਿਹੀ ਪਹਿਲ ਕਦਮੀ ਕਰੋ ਕਿ ਸਾਰੀ ਦੁਨੀਆ ਜਿਹੜੀ ਹੈਗੀ ਆ ਯਾਦ ਰੱਖੇ। ਤਾਂ ਇਹਨਾਂ ਹੀ ਸ਼ਬਦ ਨਾਲ ਤੁਹਾਡੇ ਤੋਂ ਅਸੀਂ ਲੈਂਦੇ ਹਾਂ ਇਜਾਜ਼ਤ। BBN network Punjab ਤੋਂ ਸੋਨੂ ਉੱਪਲ ਦੀ ਰਿਪੋਰਟ।